ਦੱਸ ਦਈਏ ਕਿ 26 ਮਈ ਨੂੰ IPL ਦਾ ਫਾਈਨਲ ਖੇਡਿਆ ਜਾਵੇਗਾ, ਜਿਸ ਵਿੱਚ ਫਿਲਹਾਲ ਕੁਝ ਹੀ ਦਿਨ ਬਾਕੀ ਨੇ, ਪਰ IPL ਦੇ ਅੰਤ ਤੋਂ ਬਾਅਦ ਕੁਝ ਪ੍ਰੇਮੀਆਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ। ਭਾਵ ਇਸ ਸੀਜ਼ਨ ਦੇ ਖਤਮ ਹੁੰਦੇ ਹੀ ਕੁਝ ਭਾਰਤੀ ਖਿਡਾਰੀ ਸੰਨਿਆਸ ਲੈਣ ਦਾ ਐਲਾਨ ਕਰ ਦੇਣਗੇ। ਅਜਿਹੇ 'ਚ ਆਓ ਜਾਣਦੇ ਹਾਂ ਅਜਿਹੇ ਭਾਰਤੀ ਖਿਡਾਰੀਆਂ ਬਾਰੇ ਜੋ IPL 2024 ਤੋਂ ਬਾਅਦ ਸੰਨਿਆਸ ਲੈਣ ਦਾ ਐਲਾਨ ਕਰ ਸਕਦੇ ਨੇ। ਪਹਿਲਾ ਨੰਬਰ ਮਹਿੰਦਰ ਸਿੰਘ ਧੋਨੀ। ਇਸ ਸੂਚੀ 'ਚ ਪਹਿਲਾ ਨਾਂ ਚੇਨਈ ਸੁਪਰ ਕਿੰਗਸ ਦੇ ਸਾਬਕਾ ਕਪਤਾਨ MS Dhoni ਦਾ ਹੈ, ਜੋ ਪੂਰੀ ਤਰ੍ਹਾਂ ਫਿੱਟ ਨਾ ਹੋਣ ਕਾਰਨ ਕ੍ਰਿਕਟ ਤੇ IPL ਨੂੰ ਅਲਵਿਦਾ ਕਹਿ ਸਕਦੇ ਨੇ। ਖਬਰਾਂ ਮੁਤਾਬਕ ਰਿਟਾਇਰਮੈਂਟ ਤੋਂ ਬਾਅਦ ਉਹ CSK ਲਈ ਮੈਂਟਰ ਵਜੋਂ ਕੰਮ ਕਰਦੇ ਨਜ਼ਰ ਆਉਣਗੇ। ਦੂਜਾ ਨੰਬਰ ਦਿਨੇਸ਼ ਕਾਰਤਿਕ। ਰਾਇਲ ਚੈਲੰਜਰ ਬੈਂਗਲੁਰੂ ਦੇ ਸਟਾਰ ਵਿਕਟਕੀਪਰ ਬੱਲੇਬਾਜ਼ ਦਿਨੇਸ਼ ਕਾਰਤਿਕ ਵੀ IPL 2024 ਤੋਂ ਬਾਅਦ ਸੰਨਿਆਸ ਲੈ ਸਕਦੇ ਨੇ। ਉਹ ਇਸ ਬਾਰੇ ਕਈ ਵਾਰ ਸੰਕੇਤ ਦੇ ਚੁੱਕੇ ਨੇ। ਹੁਣ ਉਹਨਾਂ ਦੀ ਉਮਰ ਵੀ ਕਾਫੀ ਵੱਧ ਗਈ ਹੈ। IPL ਛੱਡਣ ਤੋਂ ਬਾਅਦ ਉਹ ਕਮੈਂਟਰੀ ਕਰਦੇ ਨਜ਼ਰ ਆ ਸਕਦੇ ਨੇ। ਅਮਿਤ ਮਿਸ਼ਰਾ। ਲਖਨਊ ਸੁਪਰ ਜਾਇੰਟਸ ਲਈ ਖੇਡ ਰਹੇ ਅਮਿਤ ਮਿਸ਼ਰਾ ਵੀ IPL 2024 ਦੇ ਅੰਤ ਦੇ ਨਾਲ ਹੀ ਕ੍ਰਿਕਟ ਤੋਂ ਸੰਨਿਆਸ ਲੈ ਸਕਦੇ ਨੇ। ਉਹ 41 ਸਾਲ ਦੇ ਨੇ, ਇਸ ਲਈ ਉਹ ਹੁਣ ਬਹੁਤ ਘੱਟ ਮੈਚਾਂ ਵਿੱਚ ਪਲੇਇੰਗ 11 ਦਾ ਹਿੱਸਾ ਬਣੇ ਨੇ। ਚੌਥਾ ਨੰਬਰ ਸ਼ਿਖਰ ਧਵਨ। ਪੰਜਾਬ ਕਿੰਗਸ ਦੇ ਕਪਤਾਨ ਸ਼ਿਖਰ ਧਵਨ ਵੀ IPL 2024 ਮਗਰੋਂ ਸੰਨਿਆਸ ਲੈ ਸਕਦੇ ਨੇ। ਵਾਧੀ ਉਮਰ ਦੇ ਨਾਲ ਉਹਨਾਂ ਦੇ ਪ੍ਰਦਰਸ਼ਨ ਵਿੱਚ ਮਹੱਤਵਪੂਰਨ ਗਿਰਾਵਟ ਆਈ ਹੈ। ਇਸ ਦੇ ਨਾਲ ਹੀ ਉਹ ਕਪਤਾਨੀ ਦੇ ਨਾਲ ਵੀ ਕੁਝ ਖਾਸ ਨਹੀਂ ਕਰ ਪਾ ਰਹੇ। ਪੰਜਵਾਂ ਨੰਬਰ ਇਸ਼ਾਂਤ ਸ਼ਰਮਾ। ਦਿੱਲੀ ਕੈਪੀਟਲ ਲਈ ਖੇਡ ਰਹੇ ਇਸ਼ਾਂਤ ਸ਼ਰਮਾ ਦੀ ਉਮਰ 35 ਸਾਲ ਹੈ ਤੇ ਉਹ ਪਿਛਲੇ ਸਮੇਂ ਤੋਂ ਕੁਝ ਖਾਸ ਨਹੀਂ ਕਰ ਸਕੇ। ਅਜਿਹੇ 'ਚ ਦਿੱਲੀ ਸ਼ਾਇਦ ਹੀ ਉਹਨਾਂ ਨੂੰ ਦੁਬਾਰਾ ਖਰੀਦ ਸਕੇ, ਜਿਸ ਕਾਰਨ ਉਹ ਸੰਨਿਆਸ ਦਾ ਐਲਾਨ ਕਰ ਸਕਦੇ ਨੇ। ਛੇਵਾਂ ਨੰਬਰ ਪਿਊਸ਼ ਚਾਵਲਾ। ਮੁੰਬਈ ਇੰਡੀਅਨਸ ਦੇ ਸਟਾਰ ਸਪਿਨਰ ਪਿਊਸ਼ ਚਾਵਲਾ ਦੇ IPL 2024 ਤੋਂ ਬਾਅਦ ਸੰਨਿਆਸ ਲੈਣ ਦੀਆਂ ਬਹੁਤ ਸੰਭਾਵਨਾ ਨੇ। IPL 2025 ਦੀ ਮੈਗਾ ਨਿਲਾਮੀ ਵਿੱਚ ਸ਼ਾਇਦ ਹੀ ਕੋਈ ਉਹਨਾਂ ਤੇ ਬੋਲੀ ਲਗਾਉਂਦਾ ਨਜ਼ਰ ਆਵੇਗਾ। ਸੱਤਵਾਂ ਰਿੱਧੀਮਨ ਸਾਹਾ। IPL 2024 ਤੋਂ ਬਾਅਦ ਗੁਜਰਾਤ ਟਾਈਟਨਸ ਲਈ ਖੇਡ ਰਹੇ ਰਿੱਧੀਮਨ ਸਾਹਾ ਵੀ ਸੰਨਿਆਸ ਦਾ ਐਲਾਨ ਕਰ ਸਕਦੇ ਨੇ। ਇਸ ਸੀਜ਼ਨ 'ਚ ਉਹਨਾਂ ਦਾ ਪ੍ਰਦਰਸ਼ਨ ਕੁਝ ਖਾਸ ਨਹੀਂ ਰਿਹਾ। ਇਸ ਤੋਂ ਇਲਾਵਾ ਉਹਨਾਂ ਦੀ ਉਮਰ ਵੀ 39 ਸਾਲ ਹੋ ਗਈ ਹੈ।